ekonkar ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਪੰਜਵਾਂ, ਘਰ ਅੱਠਵਾਂ, ਅੰਜਲੀਆਂ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ।
ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਇਹ ਮਾਇਆ ਜਿਹਦੇ ਘਰ 'ਚ ਜ਼ਿਆਦਾ ਹੈ ਉਹਨੂੰ ਚਿੰਤਾ ਜ਼ਿਆਦਾ ਹੈ। ਜਿਹਦੇ ਘਰ ਮਾਇਆ ਜ਼ਿਆਦਾ ਹੁੰਦੀ ਹੈ ਉਹਨੂੰ ਚਿੰਤਾ ਹੁੰਦੀ ਹੈ। ਜਿਸ ਗ੍ਰਹਿ ਥੋੜੀ, ਜਿਹਦੇ ਥੋੜੀ ਹੈ ਤੋ ਫਿਰ ਭਰਮੰਤਾ, ਉਹ ਭੱਜਿਆ ਫਿਰਦਾ ਮਾਇਆ ਨੂੰ। ਜਾਂ ਜ਼ਿਆਦਾ ਹੋ ਜਾਣੀ ਹੈ ਫਿਰ ਚਿੰਤਾ ਹੋ ਜੂਗੀ। ਹੁਣ ਚਿੰਤਾ ਥੋੜੀ ਕਿਉਂ ਹੈ? ਫਿਰ ਚਿੰਤਾ ਇਹਨੂੰ ਰਾਖੀ ਕਿਵੇਂ ਕਰਾਂ, ਇਹਦੀ ਨੁਕਸਾਨ ਨਾ ਹੋ ਜਾਵੇ। ਮਾਇਆ ਚਿੰਤਾ ਹੀ ਰੱਖੂਗੀ ਨਾਲ, ਜਿੱਥੇ ਮਾਇਆ ਰਹੂ ਚਿੰਤਾ ਨਾਲ ਰਹੂਗੀ। ਮਾਇਆ ਉਹ ਸਿੱਕਾ ਹੈ ਜਿਹਦਾ ਇੱਕ ਪਾਸਾ ਮਾਇਆ ਦੇਖਣ ਨੂੰ ਲੱਗਦੀ, ਦੂਆ ਪਾਸਾ ਚਿੰਤਾ। ਹਾਂਜੀ,
ਅੰਜਲੀ ਦਾ ਕੀ ਭਾਵ ਹੈ ਜੀ?
ਭੇਂਟ ਹੁੰਦਾ ਹੈ, ਗੀਤਾਂਜਲੀ, ਗੀਤਾਂ ਦੀ ਭੇਂਟ, ਅਰਪਣ ਕਰਨਾ ਕਿਸੇ।
ਅਰਪਣ ਭਾਵ ਆਪਣਾ ਮਨ ਅਰਪਣ ਦੇਣਾ ਵੀ ਅੰਜਲੀ ਹੈ।
ਮਨ ਅਰਪਣਾ ਤਾਂ ਅੰਜਲੀ ਨਹੀਂ ਹੈ, ਜਿਹਨੂੰ ਚੂੜੀ ਛੱਡਣੀ ਕਹਿੰਦੇ ਆ ਆਪਾਂ, ਉਹ ਅੰਜਲੀ ਹੈ।
ਠੀਕ ਹੈ। ਹੱਥ, ਦੋਹੇ ਹੱਥਾਂ ਨੂੰ ਜੋੜ ਕੇ ਜਦ ਆਪਾਂ ਪਾਣੀ ਪੀਂਦੇ ਉਹ ਅੰਜਲੀ ਹੁੰਦੀ ਹੈ?
ਨਹੀਂ, ਉਹ ਨਹੀਂ ਅੰਜਲੀ ਹੁੰਦੀ।
ਅੱਛਾ ਜੀ। ਕਰ ਅੰਜਲੀ ਪੁੰਨ ਵੱਡਾ ਹੈ।
ਹਾਂ ਹਾਂ, ਭੇਂਟ ਕਰ, ਕੁਛ ਅਰਪਣ ਕਰ, ਹੁਕਮ ਚ ਆ ਜਾਣਾ ਅੰਜਲੀ ਹੈ। ਕੱਲ ਮੈਂ ਉਹ ਪੁੰਨ ਗੁਣ ਗੋਬਿੰਦ ਗਾਏ, ਗੁਣ ਗਾਇਨ ਕੀਤਾ ਹੀ ਅੰਜਲੀ ਹੈ।
ਇਹ ਕਹਿੰਦੇ ਆ ਸੰਗਿਆ ਉੱਜਲ ਬੁੱਕ, ਲੂਣੇ ਦੀ ਸ਼ਕਲ ਬਣਾਏ ਹੋਏ ਹੱਥ।
ਇਹਨਾਂ ਦੇ ਹੋਣੇ ਨੇ ਇਹ ਫੋਟੋ ਬਣਾਉਂਦੇ ਨੇ।
ਪਿੱਤਰ ਦੇਵਤਾ ਆਦਿਕ ਨੂੰ ਅਰਪਣ ਕੀਤੀ ਪਾਣੀ ਦੀ ਚੂਲੀ।
ਇਹ ਅਰਪਣ ਕੀਤਾ ਹੋਇਆ, ਜੋ ਕੁਝ ਕੀਤਾ ਹੋਇਆ।
ਕਹਿੰਦੇ ਅੰਜਲੀ ਸਿਰਲੇਖ ਹੇਠ ਮਾਰੂ ਰਾਗ ਵਿੱਚ ਸੰਜੋਗ ਵਿਜੋਗ ਧੁਰੋਂ ਹੀ ਹੁਆ ਆਦਿਕ ਸ਼ਬਦ ਲਿਖ ਕੇ ਭਾਣਾ ਮੰਨਣ ਦੀ ਸ਼ੁਭ ਸਿੱਖਿਆ ਦਿੱਤੀ ਹੈ।
ਆਹੋ, ਸਰੈਂਡਰ ਕਰ ਦੇਣਾ ਆਪਣੇ ਆਪ ਨੂੰ ਅੰਜਲੀ ਹੈ ਬਸ।
ਠੀਕ ਹੈ ਜੀ।
ਹਾਂਜੀ,
ਦੋਹੂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ।
ਤੋਂ ਵਿਵਸਥਾ ਤੇ ਜੋ ਮੁਕਤਾ, ਨਾ ਤਾਂ ਜ਼ਿਆਦਾ ਉਹਨੂੰ ਚਿੰਤਾ ਹੈ ਜ਼ਿਆਦਾ ਦੀ, ਨਾ ਜੇ ਥੋੜੀ ਹੈ ਭੱਜਿਆ ਫਿਰਦਾ ਪਿੱਛੇ। ਉਹ ਦੋਹਾਂ ਵਿਵਸਥਾ ਤੇ ਜਿਹੜਾ ਮੁਕਤ ਹੈ ਉਹ ਸੌਖਾ ਹੈ। ਉਹ ਭਾਲ ਲਓ ਕੋਈ ਇਹੋ ਜਿਹਾ ਬੰਦਾ, ਨਾ ਉਹ ਜ਼ਿਆਦਾ ਦੀ ਚਿੰਤਾ ਨਾ ਥੋੜੀ ਕਰਕੇ ਭੱਜਿਆ ਫਿਰਦਾ। ਮਾਇਆ ਦੀ ਕਮੀ ਪਿੱਛੇ, ਕਮੀ ਕਾਰਨ ਮਾਇਆ ਪਿੱਛੇ ਨਹੀਂ ਭੱਜਦਾ, ਮਾਇਆ ਦੀ ਦੌੜ 'ਚ ਨਹੀਂ ਹੈ। ਕਿਆ ਜ਼ਿਆਦਾ ਮਾਇਆ ਕਰਕੇ ਚਿੰਤਾ 'ਚ ਗਰਸਿਆ ਹੋਇਆ ਹੈ, ਮਾਇਆ ਜ਼ਿਆਦਾ ਹੈ ਚਿੰਤਾ ਹੈ ਨਹੀਂ ਜਿਹਨੂੰ, ਉਹ ਬੰਦਾ ਭਾਲ ਲਓ।
ਚਾਹੇ ਮਾਇਆ ਘੱਟ ਵਾਲਾ ਕੋਈ ਮਿਲ ਜਾਵੇ ਜਿਹਨੂੰ ਚਿੰਤਾ ਨਹੀਂ ਹੈ, ਚਾਹੇ ਮਾਇਆ ਜ਼ਿਆਦਾ ਵਾਲਾ ਮਿਲ ਜਾਵੇ, ਪਰ ਚਿੰਤਾ ਮੁਕਤ ਚਾਹੀਦਾ।
ਚਿੰਤਾ ਨਹੀਂ ਚਾਹੀਦੀ ਉਹਨੂੰ ਮਾਇਆ ਦੀ।
ਦੋਹੋਂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ।
ਆ ਥੋੜੀ ਆਇਆ ਮਾਇਆ ਜ਼ਿਆਦਾ ਦਾ ਦੀ ਤੇ ਅਸਰੇ ਕੋਈ ਨਹੀਂ, ਉਹਨੂੰ ਲੱਭ ਲਓ।
ਠੀਕ ਹੈ ਜੀ। ਗ੍ਰਹਿ ਰਾਜ ਮਹਿ ਨਰਕ ਉਦਾਸ ਕਰੋਧਾ, ਬਹੁ ਵਿਧੀ ਵੇਦ ਪਾਠ ਸਭ ਸੋਧਾ।
ਗ੍ਰਹਿ ਰਾਜ ਮੈਂ ਜਿਹੜਾ ਆ ਘਰ ਹੈ ਨਾ, ਇਹ ਰਾਜ ਹੈ, ਰਾਜ ਇਹ ਹੈ ਜਿੱਥੇ ਆਪਣੀ ਮਰਜ਼ੀ ਚੱਲਦੀ ਹੈ ਘਰ। ਗ੍ਰਹਿ ਰਾਜ ਮੈਂ ਨਰਕ ਉਦਾਸ ਕਰੋਧਾ, ਆਪਣੇ ਨਿਜ ਘਰ 'ਚ ਰਹਿੰਦਾ, ਨਾ ਥੱਲੇ ਨੂੰ ਡੁੱਬਦਾ, ਨਾ ਡੁੱਬਾ ਖਾਂਦਾ, ਨਾ ਚਿੰਤਾ ਨੂੰ ਜਾਂਦਾ, ਇਹ ਤੋਂ ਵੀ ਉਦਾਸ ਹੈ, ਕ੍ਰੋਧ ਤੋਂ ਅਰੇ ਤੋਂ ਉਦਾਸ ਹੈ, ਨਾ ਹੰਕਾਰ ਹੈ, ਨਾ ਭੈ ਹੈ, ਨਾ ਹੰਕਾਰ ਹੈ, ਦੋਹਾਂ ਤੋਂ ਹੀ ਉਦਾਸ ਹੈ ਉੱਪਰ। ਹਾਂਜੀ,
ਗ੍ਰਹਿ ਰਾਜ ਮਹਿ ਨਰਕ ਉਦਾਸ ਕਰੋਧਾ, ਬਹੁ ਵਿਧੀ ਵੇਦ ਪਾਠ ਸਭ ਸੋਧਾ।
ਬਹੁਤ ਵਿਧੀ ਵੇਦ ਪਾਠ ਸਭ ਸੋਧਾ, ਬਹੁਤ ਪ੍ਰਕਾਰ ਨਾਲ ਵੇਦ ਪਾਠ ਨੂੰ ਉਹਨੇ ਸਮਝ ਲਿਆ, ਸੋਧ ਕੇ ਸਮਝ ਲਿਆ ਉਹਨੂੰ, ਗਿਆਨ ਨੂੰ ਸਾਰੇ ਪੱਖਾਂ ਤੋਂ ਸਮਝ ਲਿਆ, ਸੋਧ ਲਿਆ ਉਹਨੇ। ਇਸ ਕਰਕੇ ਘਰ ਦੇ ਵਿੱਚ ਰਹਿੰਦਾ ਹੋਇਆ ਵੀ ਨਾ ਉਹ ਚਿੰਤਾ ਹੈਗੀ ਆ ਉਹਨੂੰ, ਨਾ ਉਹਨੂੰ ਗੁੱਸਾ ਹੀ ਆਉਂਦਾ, ਨਾ ਕ੍ਰੋਧ ਹੈ, ਹੰਕਾਰ ਹੈ ਵੀ ਮੈਂ ਬਹੁਤ ਵੇਦ ਪਾਠੀ ਆਇਆ, ਮੈਂ ਗਿਆਨਵਾਨ। ਹਾਂਜੀ,
ਦੇਹੀ ਮੈਂ ਜੋ ਰਹੇ ਅਲਿਪਤਾ, ਤਿਸ ਜਨ ਕੀ ਪੂਰਨ ਘਾਲੀਐ।
ਸਰੀਰ ਦੇ ਹੁੰਦੇ ਹੋਏ, ਮਨੁੱਖਾ ਸਰੀਰ ਧਾਰਨ ਕਰੇ ਹੋਏ ਦੇ ਦੌਰਾਨ ਮਾਇਆ ਤੋਂ ਅਲਿਪਤ ਰਹੇ, ਮਾਇਆ ਦੇ ਵਿੱਚ ਲਿਪਤ ਨਾ ਰਹੇ, ਤੇ ਜਨ ਕੀ ਪੂਰਨ ਘਾਲੀਏ, ਉਹ ਜਿਹੜਾ ਆਦਮੀ ਹੈ ਉਹਦੀ ਘਾਲ ਕਮਾਈ ਪੂਰੀ ਹੋ ਗਈ, ਉਹਦੀ ਭਗਤੀ ਪੂਰੀ ਹੈ, ਉਹਨੇ ਆਪਣੀ ਭਗਤੀ ਪੂਰੀ ਕਰ ਲਈ। ਹਾਂਜੀ,
ਜਾਗਤ ਸੂਤਾ ਭਰਮ ਵਿਗੂਤਾ, ਬਿਨ ਗੁਰ ਮੁਕਤੀ ਨਾ ਹੋਈਐ ਮੀਤਾ।
ਜਾਗਤ ਸੂਤਾ, ਉਹ ਕਹਿੰਦਾ ਜਾਗਦਾ ਪਿਆ ਸੁੱਤਾ, ਇਹ ਜਾਗਦਾ ਵੀ ਸੁੱਤਾ ਹੀ ਪਿਆ। ਭਰਮ ਵਿਗੂਤਾ, ਭਰਮ ਦੇ ਵਿੱਚ ਹੈ ਨਾ, ਜਾਗਦਾ ਤਾਂ ਇਹਨੇ ਭਰਮ ਨਾ ਹੋਵੇ, ਜਿਹਨੂੰ ਭਰਮ ਹੈ ਅਜੋ ਇਹਨੂੰ ਆਪਣੇ ਧਰਮ ਬਾਰੇ ਹੀ ਭਰਮ, ਇਹਨੂੰ ਇਹੀ ਭਰਮ ਹੈ ਵੀ ਮੈਂ ਕੁਝ ਕਰ ਸਕਦਾ, ਇਹਨੂੰ ਇਹੀ ਭਰਮ ਹੈ ਵੀ ਮੇਰਾ ਕੀਤਾ ਕੁਝ ਹੋ ਸਕਦਾ। ਜੇ ਸਮਝਦਾ ਮੇਰਾ ਕੀਤਾ ਕੁਝ ਹੋ ਸਕਦਾ ਤਾਂ ਇਹਨੂੰ ਭਰਮ। ਇਹ ਜਾਗਦਾ ਹੀ ਸੁੱਤਾ ਪਿਆ, ਇਹ ਸੁਪਨੇ ਦੇ ਵਿੱਚ ਹੈ, ਸੁਪਨੇ ਦੇ ਵਿੱਚ ਹੈ, ਜੋ ਕੁਝ ਕਰ ਰਿਹਾ ਸੁਪਨਾ ਹੈ, ਇਹ ਸੁਪਨੇ 'ਚ ਹੋਇਆ ਹੋਇਆ ਇਹਨੂੰ ਠੀਕ ਲੱਗਦਾ, ਜਾਂ ਜਾਗੂਗਾ ਫਿਰ ਲੱਗੂਗਾ ਵੀ ਇਹ ਠੀਕ ਨਹੀਂ, ਮੈਂ ਨਹੀਂ ਕੀਤਾ ਕੁਝ ਵੀ।
ਜਾਗਤ
ਜਾਗਤ ਸੂਤਾ ਭਰਮ ਵਿਗੂਤਾ, ਬਿਨ ਗੁਰ ਮੁਕਤ ਨਾ ਹੋਏ ਮੀਤਾ।
ਬਿਨ ਗੁਰ
ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਜਿੱਥੇ ਭਰਮ ਉੱਥੇ ਗਿਆਨ ਹੈ ਨਹੀਂ, ਜਿੱਥੇ ਗਿਆਨ ਹੈ ਉੱਥੇ ਭਰਮ ਹੁੰਦਾ ਨਹੀਂ। ਗਿਆਨ ਨਾਲ ਮੁਕਤੀ ਪ੍ਰਾਪਤ ਹੋਣੀ ਹੈ, ਭਰਮ ਵਾਲੇ ਨੂੰ ਮੁਕਤੀ ਪ੍ਰਾਪਤ ਨਹੀਂ ਹੁੰਦੀ। ਮੁਕਤੀ ਪ੍ਰਾਪਤ ਉਦੋਂ ਹੈ ਜਦੋਂ ਇਹ ਸਮਝਦਾ ਵੀ ਮੈਂ ਕੁਝ ਕਰ ਨਹੀਂ ਸਕਦਾ। ਸੱਚ ਇਹ ਹੈ ਕੋਈ ਕੁਝ ਨਹੀਂ ਕਰ ਸਕਦਾ।
ਹਾਂਜੀ।
ਸਾਧ ਸੰਗੀ ਟੂਟੇ ਹੋਂ ਬੰਧਨ, ਏਕੋ ਏਕ ਨਿਹਾਲੀਐ।
ਆ ਜਿਹੜਾ ਹੰਕਾਰ ਹੈ ਨਾ, ਮੈਂ ਕੁਝ ਕਰ ਸਕਦਾ, ਇਹਦਾ ਜਿਹੜਾ ਬੰਧਨ ਹੈ, ਇਹ ਜੇ ਕੋਈ ਸਾਧ ਮਿਲ ਜਵੇ ਨਾ, ਉਹ ਸਮਝਾ ਦੇਵੇ ਇਹਨੂੰ ਗੱਲ, ਤਾਂ ਫਿਰ ਬੰਧਨ ਟੁੱਟ ਜਾਂਦਾ। ਫਿਰ ਮੰਨ ਲੈਂਦਾ ਹੈ ਵੀ ਮੈਂ ਨਹੀਂ ਕੁਝ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ ਕੁਝ। ਫਿਰ ਇੱਕ ਦਾ ਸਮਝ ਆਉਂਦੀ ਹੈ, ਇੱਕ ਨਿਹਾਲੀ, ਇੱਕੋ ਹੀ ਹੈ ਕਰਨ ਵਾਲਾ। ਜਿਹੜਾ ਕਰਨ ਵਾਲਾ ਉਹਦਾ ਦਰਸ਼ਨ ਹੋ ਜਾਂਦਾ ਹੈ, ਜਿਹਦੀ ਸ਼ਕਤੀ ਨਾਲ ਸਭ ਕੁਝ ਹੋ ਰਿਹਾ ਹੈ, ਉਹ ਫਿਰ ਇਹਨੂੰ ਦਿਸ ਜਾਂਦਾ, ਸਮਝ ਆ ਜਾਂਦੀ ਹੈ, ਦਿਸ ਜਾਂਦਾ ਕਿ ਸਮਝ ਆ ਜਾਂਦੀ ਹੈ, ਤੇ ਸਮਝ ਆ ਜਾਂਦੀ ਹੈ, ਫਿਰ ਮੰਨ ਲੈਂਦਾ, ਫਿਰ ਛੱਡ ਦਿੰਦਾ, ਫਿਰ ਇਹਦਾ ਭਰਮ ਦੂਰ ਹੋ ਜਾਂਦਾ। ਹਾਂਜੀ।
ਕਰਮ ਕਰੈ ਤਾਂ ਬੰਧਾ, ਨਹਿ ਕਰੈ ਤਾਂ ਨਿੰਦਾ, ਮੋਹ ਮਗਨ ਮਨ ਵਿਆਪਿਆ ਚਿੰਦਾ।
ਕਰਮ ਕਰੇ ਤਾਂ ਬੰਧਾ, ਜੇ ਕੁਝ ਕਰਦਾ ਤਾਂ ਬਚ ਜਾਂਦਾ, ਤਾਂ ਕਹਿੰਦਾ ਮੈਂ ਕਰਦਾ, ਨਾ ਕਰੇ ਤਾਂ ਨਿੰਦਾ। ਜੇ ਕੁਝ ਕਰਦਾ ਨਹੀਂ ਹੈ, ਬਹਿ ਜਾਂਦਾ ਟਿਕ ਕੇ। ਕਰਮ ਕਰਦਾ ਤਾਂ ਮੰਨ ਲੈਂਦਾ ਮੈਂ ਕਰਦਾ, ਜੇ ਮਾਲਾ ਫੇਰਨ ਲੱਗ ਜਾਂਦਾ, ਕੁਝ ਕਰਦਾ ਨਹੀਂ, ਫਿਰ ਨਿੰਦਿਆ ਹੁੰਦੀ ਹੈ। ਕਰਮ ਕਰਤ ਹੋਏ ਨੇ ਕਾਮੀ ਵਾਲੀ ਗੱਲ ਨਹੀਂ ਇਹਨੂੰ ਸਮਝ ਆਈ। ਕਰਮ ਤਾਂ ਕਰਨਾ, ਪਰ ਉਹਦੇ ਵਿੱਚ ਕੋਈ ਕਾਮਨਾ ਨਹੀਂ, ਇਹ ਨਹੀਂ ਮੰਨਣਾ ਵੀ ਮੈਂ ਕਰਦਾ। ਮੋਹ ਮਗਨ ਮਨ ਵਿਆਪਿਆ ਚਿੰਤਾ, ਉਹਦੇ ਵਿੱਚ ਫਸਿਆ ਹੋਇਆ ਕਰਕੇ ਮਨ 'ਚ ਚਿੰਤਾ ਵੱਧਦੀ ਰਹਿੰਦੀ ਹੈ। ਹਾਂਜੀ।
ਗੁਰ ਪ੍ਰਸਾਦ ਸੁਖ ਦੁਖ ਸਮਝਾਣੈ, ਘਟ ਘਟ ਰਾਮ ਹਿਆਲੀਐ।
ਗੁਰ ਪ੍ਰਸਾਦ ਸੁੱਖ ਦੁੱਖ ਸਮਝ ਜਾਣਾ, ਜੇ ਗਿਆਨ ਹੋ ਜਾਏ ਤਾਂ ਉਹਦੀ ਕਿਰਪਾ ਨਾਲ ਇਹਨੂੰ ਦੁੱਖ ਔਰ ਸੁੱਖ ਬਰਾਬਰ ਲੱਗਦੇ ਨੇ। ਫਿਰ ਸਮਝ ਆਣਾ, ਘਟ ਘਟ ਰਾਮ ਨਿਹਾਲੀ ਹੈ, ਫਿਰ ਇਹਨੂੰ ਸਾਰੇ ਹਿਰਦਿਆਂ 'ਚ ਰਾਮ ਦੀਂਦਾ, ਫਿਰ ਸਾਰੇ ਹਿਰਦਿਆਂ 'ਚ ਜਿਹੜਾ ਰਾਮ ਹੈ ਜਾਪਦਾ। ਹਾਂਜੀ।
ਸੰਸਾਰੇ ਮਹਿ ਸਹਸਾ ਵਿਆਪੈ, ਅਕਥ ਕਥਾ ਅਗੋਚਰ ਨਹੀਂ ਜਾਪੈ।
ਜਿੰਨਾ ਚਿਰ ਸੰਸਾਰ ਹੀ ਬਣਿਆ ਹੋਇਆ ਹੈ, ਸੰਸਾਰ ਦੇ ਵਿੱਚ ਵਿਚਰਦਾ ਹੈ, ਸੰਸਾਰੀ ਬੁੱਧੀ ਹੈ ਇਹਦੇ ਕੋਲ, ਸੰਸਾਰ ਦੇ ਵਿੱਚ ਖੁੱਭਿਆ ਹੋਇਆ ਹੈ, ਓਨਾ ਚਿਰ ਚਿੰਤਾ ਵਿਆਪਦੀ ਰਹਿੰਦੀ ਹੈ ਇਹਨੂੰ, ਸਹਸਾ ਵਿਆਪੈ, ਫਿਕਰ ਲੱਗਿਆ ਰਹਿੰਦਾ। ਸੰਸਾਰ ਹੈ ਮੈਂ ਸਹਸਾ ਵਿਆਪੈ, ਅਕਥ ਕਥਾ ਅਗੋਚਰ ਨਹੀਂ ਜਾਪੈ। ਉਦੋਂ ਤੱਕ ਇਹਨੂੰ ਗੁਰਬਾਣੀ ਦੀ ਅਕਥ ਕਥਾ ਜਿਹੜੀ ਅਗੋਚਰ ਹੈ, ਮਨ ਗਿਆਨ ਇੰਦਰੀਆਂ ਦੇ ਪਰੇ ਹੈ, ਇਹਦੀ ਸਮਝ ਨਹੀਂ ਪੈਂਦੀ। ਜਾਪੈ ਮਤਲਬ ਇਹਦੀ ਸਮਝ ਨਹੀਂ ਪੈਂਦੀ, ਜਪਣਾ ਸਮਝ ਹੁੰਦੀ ਹੈ, ਨਹੀਂ ਜਾਪੈ ਸਮਝ ਨਹੀਂ ਆਉਂਦੀ, ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਹੈ ਕਰਦਾ ਓਨਾ ਚਿਰ ਜਿੰਨਾ ਚਿਰ ਸੰਸਾਰੀ ਹੈ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ ਹੈ। ਹਾਂਜੀ।
ਜਿਸੈ ਬੁਝਾਏ ਸੋਈ ਬੁੱਝੈ, ਉਹ ਬਾਲਕ ਵਾਂਗੀ ਪਾਲੀਐ।
ਜਿਹੜਾ ਇਹ ਬੁਝਾਰਤ ਨੂੰ ਬੁੱਝ ਲਵੇ ਕਿ ਸੰਸਾਰ ਦੇ ਵਿੱਚ ਚਿੰਤਾ ਵਿਆਪਦੀ ਹੈ, ਗੁਰਬਾਣੀ ਨੂੰ ਬੁੱਝਣ ਦੀ ਕੋਸ਼ਿਸ਼ ਨਹੀਂ ਕਰਦਾ। ਜਿਹੜਾ ਗੱਲ ਬੁੱਝ ਲਵੇ, ਬੁੱਝ ਲੈਂਦਾ ਜਦ, ਫਿਰ ਉਹ ਕੁਝ ਨਹੀਂ ਕਰਦਾ, ਫਿਰ ਭਾਣੇ 'ਚ ਰਹਿੰਦਾ, ਫਿਰ ਉਹਨੂੰ ਪਾਲਦਾ, ਬਾਲਕ ਵਾਂਗੂ ਪਾਲੀਐ। ਫਿਰ ਜਿਵੇਂ ਬੱਚਾ ਪਾਲੀਦਾ ਨਾ, ਬੱਚੇ ਦਾ ਸਭ ਕੁ ਮਾਂ ਬਾਪ ਤੇ ਛੱਡਿਆ ਹੁੰਦਾ ਆਪਣਾ, ਫਿਰ ਉਹ ਬਾਲਕ ਵਾਂਗੂ ਪਾਲਦਾ ਉਹਨੂੰ, ਬੱਚੇ ਵਾਂਗ ਪਾਲਣਾ ਕਰਦਾ ਉਹਦੀ, ਹਰ ਪ੍ਰਕਾਰ ਦੀ ਬੁੱਧੀ ਦੀ, ਅਕਲ ਦੀ, ਗਿਆਨ ਦੀ ਪੱਖੋਂ ਸਾਰੀ ਪਾਲਣਾ ਕਰਦਾ ਉਹਦੀ। ਹਾਂਜੀ।
ਛੋਡ ਬਹੇ ਹਉ ਛੂਟੈ ਨਾਹੀ, ਜੋ ਸੰਚੇ ਤੋ ਭਉ ਮਨ ਮਾਹੀ।
ਜੇ ਮਾਇਆ ਛੱਡ ਕੇ ਬਹਿ ਜਵੇ, ਮਾਇਆ ਨਹੀਂ ਛੁੱਟਦੀ ਹੈ, ਅੰਦਰੋਂ ਨਹੀਂ ਛੁੱਟਦੀ ਮਾਇਆ, ਬਾਹਰੋਂ ਛੱਡ ਕੇ ਬਹਿ ਗਿਆ। ਛੋੜ ਬਹੇ ਤਾਂ ਛੂਟੇ ਨਹੀਂ, ਸਰੀਰ ਤਾਂ ਮਾਇਆ ਦਾ ਹੀ ਹੈ, ਨਾਲੇ ਹੈ। ਜੋ ਸੰਚੇ ਤਾਂ ਪਵਨ ਮਾਹੀ, ਜੇ ਮਾਇਆ ਇਕੱਠੀ ਕਰਦਾ ਤਾਂ ਮਨ ਦੇ ਵਿੱਚ ਭੈ ਵਿਆਪਿਆ ਰਹਿੰਦਾ, ਪਿਆ ਬਣਿਆ ਰਹਿੰਦਾ। ਪਵਨ ਮਾਹੀ ਬਹੁਤ ਭੈ ਤਾਂ ਮਨ ਦੇ ਵਿੱਚ ਹੈ। ਹਾਂਜੀ।
ਇਸ ਹੀ ਮਹਿ ਜਿਸ ਕੀ ਪਤ ਰਾਖੈ, ਤਿਸ ਸਾਧੂ ਚੌਰ ਢਾਲੀਐ।
ਇਹ ਦੁਬਿਧਾ ਦੇ ਵਿੱਚ ਜਿਹਦੀ ਪਤ ਬਚਾ ਲਵੇ, ਦੁਬਿਧਾ ਤੋਂ ਬਾਹਰ ਕੱਢ ਲਵੇ ਜਿਹਨੂੰ, ਤਿਸ ਸਾਧੂ ਚੌਰ ਢਾਲੀਐ। ਉਹ ਸਾਧੂ ਦੇ ਸਿਰ ਤੇ ਜਿਹੜਾ ਹੈ ਨਾ ਚੌਰ ਚੱਲਣਾ ਚਾਹੀਦਾ, ਉਹ ਸਾਧੂ ਹੈ, ਉਹਦੇ ਸਿਰ ਤੇ ਚੌਰ ਫਿਰਨਾ ਚਾਹੀਦਾ, ਉਹਦੀ ਸੇਵਾ ਕਰਨੀ ਚਾਹੀਦੀ ਹੈ, ਉਹਦੇ ਸਿਰ ਤੇ ਪਰਮੇਸ਼ਰ ਦਾ ਹੱਥ ਹੈ। ਹਾਂਜੀ।
ਜੋ ਸੂਰਾ ਤਿਸ ਹੀ ਹੋਏ ਮਰਣਾ, ਜੋ ਭਾਗੈ ਤਿਸ ਜੋਨੀ ਫਿਰਨਾ।
ਜਿਹੜਾ ਸੂਰਮਾ ਕਹਾਉਂਦਾ ਉਹਨੂੰ ਮਰਨਾ ਪੈਣਾ। ਸੂਰਮਾ ਦੀ ਨਿਸ਼ਾਨੀ ਮਰਨਾ, ਜੇ ਮਰਦਾ ਨਹੀਂ, ਮਰਨ ਤੋਂ ਡਰਦਾ, ਸੂਰਾ ਨਹੀਂ ਹੁੰਦਾ। ਜੇ ਉਹ ਮਰਨ ਕਬੂਲ ਰੱਖਦਾ ਹੈ ਹਰ ਵਕਤ, ਉਹ ਸੂਰਾ ਹੈ। ਜਿਹਦਾ ਮਰਨ ਕਬੂਲਿਆ ਹੋਇਆ ਉਹ ਸੂਰਾ ਹੈ। ਜੋ ਭਾਗਾ ਤੇ ਜੋਨੀ ਫਿਰਨਾ, ਜਿਹੜਾ ਮਰਨ ਕਬੂਲਦਾ ਨਹੀਂ ਨਾ, ਭੱਜ ਜਾਂਦਾ, ਉਹ ਫਿਰ ਜੋਨੀਆਂ ਤੁਰਿਆ ਫਿਰਦਾ, ਉਹ ਜੰਮਦਾ ਮਰਦਾ ਰਹਿੰਦਾ ਹੀ ਹੈ ਫਿਰ। ਹਾਂਜੀ।
ਸੋ ਸੂਰਾ ਉਹ ਹੈ ਜਿਹਨੇ ਮਨ ਕਰਕੇ ਮਰਨਾ ਹੈ ਜੀ।
ਜਿਹਨੇ ਮਰਨ ਕਬੂਲਿਆ ਹੋਇਆ, ਸੰਸਾਰੀ ਮਰਨੇ ਨੂੰ ਮਰਨਾ ਸਮਝਦਾ ਹੀ ਨਹੀਂ ਉਹ। ਜਿਹਨੂੰ ਮਰਨ ਦਾ ਪਤਾ ਲੱਗ ਗਿਆ ਮਰਨਾ ਹੁੰਦਾ ਕੀ ਹੈ।
ਠੀਕ ਹੈ।
ਸੰਸਾਰੀ ਮਰਨਾ ਮਰਨਾ ਨਹੀਂ, ਸੰਸਾਰੀ ਜਨਮ ਜਨਮ ਨਹੀਂ ਹੈ। ਉਹ ਤੋਂ ਬਾਅਦ ਮਰਨੇ ਦਾ ਪਤਾ ਲੱਗਦਾ, ਉਹ ਮਰਨ ਕਬੂਲਣਾ। ਆਪਣੀ ਮਰਜ਼ੀ ਦਾ ਤਿਆਗ ਕਰਨਾ ਸੰਸਾਰ ਦੇ ਵਿੱਚ, ਮਰਨ ਕਬੂਲ ਕਰਨਾ।
ਤੇ ਮਰੋ ਤਾਂ ਹਰ ਕੇ ਦਵਾਰ ਹੈ ਜੀ।
ਹਾਂ
ਅਸੀਂ ਹਰ ਕੇ ਦਵਾਰ ਨਹੀਂ ਜਾਣਦੇ, ਅਸੀਂ ਤਾਂ ਇਹ ਹਸਪਤਾਲਾਂ 'ਚ ਜਾਂ ਘਰੇ ਦੋਹੇ ਜਗ੍ਹਾ ਜਾਂ ਐਕਸੀਡੈਂਟਾਂ 'ਚ ਮਰ ਜਾਂਦੇ।
ਹਾਂ।
ਜੋ ਵਰਤਾਏ ਸੋਈ ਭਲ ਮਾਨੈ, ਬੁੱਝ ਹੁਕਮੈ ਦੁਰਮਤ ਜਾਲੀਐ।
ਜੋ ਵਰਤਾਏ ਸੋਈ ਭਲ ਮੰਨੈ, ਜੋ ਉਹਦਾ ਭਾਣਾ ਵਰਤਦਾ ਉਹਨੂੰ ਭਲਾ ਮੰਨੋ, ਉਹਨੂੰ ਭਲਾ ਮੰਨ ਕੇ ਚੱਲੇ। ਬੁੱਝੀ ਹੁਕਮ ਹੈ, ਹੁਕਮ ਨੂੰ ਬੁੱਝ ਕੇ ਦੁਰਮਤ ਜਾਲੀਏ। ਦੁਰਮਤ ਹੈ ਜਿਹੜੀ ਉਹਨੂੰ ਸਾੜ ਦੇਈਦਾ ਅੰਦਰੋਂ। ਜੇ ਹੁਕਮ ਬੁੱਝ ਲਈਏ, ਹੁਕਮ ਦੇ ਵਿੱਚ ਚੱਲੀਏ, ਹੁਕਮ ਦੀ ਸਮਝ ਹੋਵੇ ਤਾਂ ਜਿਹੜੀ ਦੁਰਮਤ ਹੈ, ਦੁਰਮਤ ਕੀ ਹੈ? ਮੈਂ ਕੁਝ ਕਰਦਾ, ਹਮ ਕਰੇਂਗੇ, ਮੈਂ ਕਰੂੰਗਾ ਜਾਂ ਕਰ ਰਿਹਾ ਜਾਂ ਕਰਨ ਯੋਗ ਆ ਮੈਂ, ਇਹ ਜਿਹੜੀ ਦੁਰਮਤ ਹੈ ਇਹ ਖਤਮ ਹੋ ਜਾਂਦੀ ਹੈ ਅੰਦਰੋਂ। ਇਹ ਖਿਆਲ ਦੁਰਮਤ ਦੇ ਜਲ ਜਾਂਦੇ ਨੇ।
ਜੋ ਵਰਤਾਏ ਸੋਈ ਭਲ ਮਾਨੈ, ਇਹ ਹੁਕਮ ਹੈ ਜੀ।
ਵਰਤਾਏ ਸੋਈ ਭਲ ਮਾਨੇ, ਜੋ ਹੁਕਮ ਵਰਤ ਰਿਹਾ ਉਹਨੂੰ ਭਲਾ ਮੰਨੇ, ਆਪਣੇ ਭਲੇ 'ਚ ਮੰਨ ਕੇ ਚੱਲੇ, ਆਪਣੇ ਖਿਲਾਫ ਨਾ ਮੰਨ ਕੇ ਚੱਲੇ।
ਠੀਕ ਹੈ ਜੀ। ਬੁੱਝ ਹੁਕਮ ਹੈ ਦੁਰਮਤ ਜਾਲੀ ਹੈ। ਸਭ ਤੋਂ ਵੱਡੀ ਬਿਮਾਰੀ ਜੀਵ ਦੀ ਦੁਰਮਤ ਹੈ ਜੀ।
ਹਾਂ, ਉਹ ਜਾਲ ਦੇਣੀ ਹੈ। ਹਾਂਜੀ।
ਜਿਤ ਜਿਤ ਲਾਵੈ ਤਿਤ ਤਿਤ ਲਗਣਾ, ਕਰੀ ਕਰੀ ਵੇਖੈ ਆਪਣੇ ਜਚਨਾ।
ਜਿੱਥੇ ਜਿੱਥੇ ਲਾਇਆ ਜੀਵ ਨੂੰ ਉੱਥੇ ਉੱਥੇ ਲੱਗਿਆ ਹੋਇਆ, ਆਪਣੇ ਅੰਦਰਲੇ ਨਹੀਂ ਲਾਇਆ। ਆਪਣਾ ਅੰਦਰਲਾ ਜਿੱਥੇ ਧਿਆਨ ਲਾ ਲੈਂਦਾ ਉੱਥੇ ਲੱਗ ਜਾਂਦਾ। ਕਰ ਕਰ ਵੇਖੈ ਆਪਣੇ ਯਤਨ, ਆਪਣੇ ਯਤਨ ਕਰ ਕਰਕੇ ਦੇਖਦਾ ਜੀਵ, ਆਪਣੇ ਯਤਨ ਕਰ ਕਰਕੇ ਦੇਖਦਾ। ਸੁਰਤ ਨੂੰ ਕਦੇ ਕਿਤੇ ਧਿਆਨ ਲਾਉਂਦਾ, ਕਦੇ ਕਿਤੇ ਲਾਉਂਦਾ, ਕਦੇ ਕੋਈ ਧਰਮ ਅਪਣਾਉਂਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ, ਕਦੇ ਮਾਲਾ ਫੇਰਦਾ, ਕਦੇ ਜਗ ਕਰਦਾ, ਕਦੇ ਸਮਾਧੀ ਲਾਉਂਦਾ। ਇਹ ਯਤਨ ਨੇ, ਇਹ ਕਰ ਕਰ ਦੇਖਦਾ। ਹਾਂਜੀ।
ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾਂ ਨਾਮ ਸਮਾਲੀਐ।
ਨਾਨਕ ਦਾ ਦਾਤਾ ਪੂਰਨ, ਨਾਨਕ ਨੂੰ ਜੋ ਸੁਖਾਂ ਦੀ ਦਾਤ ਦੇਣ ਵਾਲਾ ਉਹ 'ਚ ਕੋਈ ਕਮੀ ਨਹੀਂ। ਤੂੰ ਦੇਹ ਤਾਂ ਨਾਮ ਸਮਾਲੀਐ, ਜੇ ਤੂੰ ਨਾਮ ਦਵੇਂ ਤਾਂ ਨਾਮ 'ਚ ਸਮਾਈਏ ਅਸੀਂ। ਜੇ ਤੂੰ ਨਾਮ ਬਖਸ਼ਿਸ਼ ਕਰੇ, ਨਾਮ ਦੀ ਦਾਨ ਦਵੇਂ ਤਾਂ ਉਹ 'ਚ ਸਮਾ ਜਾਈਏ।
ਠੀਕ ਹੈ ਜੀ।